ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਵੈੜਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਚਾਰ ਸੂਈਆਂ ਤੇ ਇੱਕੋ ਹੀ ਗੱਭਣ ਆ ਬਸ, ਦੋ ਅੰਦਰ ਵੀ ਵੱਜੀਆਂ, ਇਹ ਵੀ ਸੂਈਆਂ ਸਵਾਈਆਂ ਵਾ ਤੇ ਚੰਗੇ ਕੱਦ ਕਾਠ 'ਚ ਸੋਹਣੀਆਂ ਵੈੜਾਂ ਵਾ ਜਿਹੜੀਆਂ ਵੀਰ ਜੀ ਉਹਨਾਂ ਕੋਲ ਸਾਰੀਆਂ। ਬਾਕੀ ਵੀਡੀਓ ਪੂਰੀ ਵੇਖਿਓ, ਜਿਸ ਤਰ੍ਹਾਂ ਦਾ ਵੀ ਕਿਸੇ ਵੀਰ ਨੂੰ ਪਸ਼ੂ ਚਾਹੀਦਾ ਵਾ ਉਸ ਤਰ੍ਹਾਂ ਦਾ ਮਿਲ ਜਾਊਗਾ। ਚੰਗੇ ਦੁੱਧ ਵਾਲੀਆਂ ਗਾਵਾਂ ਵਾ ਅੱਜ। ਤੇ ਬਾਕੀ ਸੂਈਆਂ ਦੀ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਸੁਣਾਓ ਤੁਸੀਂ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਪਚਾਨਵੇਂ ਨੌ ਛੱਬੀ ਅਠਾਈ ਨੌ ਸਤੱਤਰ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਕਿੰਨੀਆਂ ਅੱਜ? ਪੰਜ?
ਅੱਜ ਆਪਣੇ ਕੋਲ ਪੰਜ ਆ, ਇੱਕ ਗੱਭਣ ਤੇ ਚਾਰ ਸੂਈਆਂ ਤਾਜ਼ੀਆਂ ਨਾੜੂ ਤੇ ਵੀਰ ਜੀ।
ਠੀਕ ਹੈ, ਦੋ ਅੰਦਰ ਵੱਜੀਆਂ ਤੇ ਤਿੰਨ ਬਾਹਰ।
ਹਾਂਜੀ, ਦੋ ਅੰਦਰ ਆ ਤੇ ਤਿੰਨ ਬਾਹਰ।
ਆ ਜਾ ਆ ਜਾ ਦੌੜਾ ਯਾਰ, ਹੋਰ
ਚਲੋ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਵਾਲੀ ਇੱਥੋਂ ਕਰ ਲਈਏ।
ਇਹ ਤੋਂ ਕਰ ਦਿੰਦੇ ਵੀਰ ਜੀ।
ਕਿੰਨਾ ਚਿਰ ਹੋ ਗਿਆ ਜਿਹਨੂੰ ਸੂਈ ਨੂੰ?
ਕਾਲ ਹੋਣੀ ਦੇ ਦੇ।
ਇਹਨੂੰ ਸੂਈ ਨੂੰ ਅੱਜ ਦੂਜਾ ਦਿਨ ਜੀ।
ਅੱਛਾ, ਬੱਚਾ ਇਹਦੇ ਮਗਰ,
ਹਾਂਜੀ, ਇਹਦੇ ਮਗਰ ਬੱਚੀ ਜੇ।
ਤੂੰ ਇੱਥੇ ਮੇਰੇ ਬੂਹੇ ਲੱਗ ਜਾ।
ਇਹਦੇ ਮਗਰ ਵੱਛੀ, ਬਿਲਕੁਲ ਤਾਜ਼ੇ ਬੱਚਾ, ਤਾਜ਼ੇ ਨਾੜੂ ਜਿਹੜਾ ਨਾਲ ਆ।
ਹਾਂਜੀ,
ਸੂਆ ਪਹਿਲਾ ਹੀ?
ਸੂਆ ਇਹਦਾ ਦੂਜਾ ਪਹਿਲਾਂ ਜੀ, ਦੂਜਾ।
ਅੱਛਾ, ਦੂਜਾ ਵੇਖਣ ਨੂੰ ਪਹਿਲਾਂ ਲੱਗਦੀ ਹੈ।
ਪਹਿਲਾ ਹੀ ਪਹਿਲਾ ਪਹਿਲਾ ਵਾ, ਪਹਿਲਾ ਨੇ ਆ।
ਹੈਂ,
ਅੱਛਾ,
ਸੂਆ ਸੂਆ ਦਾ ਪਹਿਲਾ ਜੀ ਵੀਰ ਜੀ,
ਅੱਛਾ, ਪਹਿਲਾ ਸੂਆ
ਪਹਿਲਾ ਸੂਆ ਜੀ।
ਪਹਿਲਾ ਸੂਆ ਇਹ ਆਈ ਹੁਣੇ ਆ ਨਾ ਵੀਰ ਜੀ।
ਇਹਦਾ, ਕਈ ਵਾਰੀ ਭੁਲੇਖਾ ਲੱਗ ਜਾਂਦਾ। ਚਲੋ, ਮੂੰਹ ਛੇ ਦੰਦ ਜਿਹੜੀ ਕਹਿੰਦੇ ਆ, ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਆਹਾ, ਛਿੱਗੀ ਮੂੰਹ ਜੀ।
ਅਜੇ ਭਲਾ ਭੁਲਾ ਵੀ ਹਵਾਨੇ ਤੇ ਪਈਆਂ ਵਾ।
ਮੈਂ ਠੰਡੀ ਧੀਰੀ ਵੀਰ ਜੀ, ਜਿਤਨਾ ਕੋ ਮਰਜੀ ਇਸ ਲਈ ਬੈਠਾ ਰਹੇ।
ਠੀਕ ਹੈ, ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਇਹ ਦੁੱਧ ਵੀਰ ਜੀ ਸੋਲਾਂ ਸਤਾਰਾਂ ਕਿਲੋ ਚਵਾਊਗੀ।
ਅੱਛਾ,
ਹੁਣ ਮੌਕੇ ਤੇ ਜਿਹੜਾ ਮਨਾਉਣਾ ਬਾਰਾਂ ਕਿਲੋ ਖੁੱਲਾ ਲੀਟਰ ਵਾਲਾ ਹੋਊਗਾ।
ਉਹ ਤੇ ਅਜੇ ਚਲੋ ਤਾਜ਼ੀ ਸੂਈ ਆ ਨਾ ਅਜੇ ਤੇ।
ਹਾਂਜੀ ਹਾਂਜੀ, ਨਹੀਂ ਬਾਕੀ ਸਾਫ਼ ਕੀਤੀ ਪੂਰੀ, ਡੋਕੇ ਡੋਕੇ ਛੱਡੇ ਸੀ ਰਾਤੀ ਵੀਰ ਜੀ।
ਤੋਰੋ ਫਿਰ ਇੱਕ। ਅੱਛਾ, ਠੀਕ ਆ।
ਹਾਂਜੀ,
ਬਾਕੀ ਹਵਾਨਾ ਗਾਹ ਵੀ ਚੰਗਾ ਬਣਾਇਆ ਇਹਨੇ ਤੇ ਪਛਾਣ ਵੀ ਚਲੋ ਬਣਾਇਆ। ਬਾਕੀ ਕੱਦ ਕਾਠ ਦੀ ਚੰਗੀ ਆ, ਹੈਗੀ ਜਰਸੀ ਕ੍ਰੋਸ ਆ, ਥੱਲਿਓਂ ਚੰਗੀ ਬਣੀ ਆ। ਫਿਕਸ ਜੇ ਹਵਾਨਾ ਇਹਦਾ, ਚਲੋ ਅਜੇ ਭਲਾ ਭੁਲਾ ਹੈਗੀਆਂ ਹਵਾਨੇ ਤੇ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਇਹਦਾ ਮੁੱਲ ਵੀਰ ਜੀ ਅੱਜ ਦੇਣ ਲੈਣ ਕਰਨੇ ਮੁੱਲ ਅੱਜ।
ਹਾਂਜੀ, ਕਿੰਨੇ ਦੀ ਦੇ ਦੇਣੀ ਹੈ?
ਇਹ ਇਹ ਪਚਵੰਜਾ ਦੀ ਦੇ ਦਈਏ,
ਕਰਦੀ ਮਾਨਤਾ ਹੋਰ
ਪੰਜਾਹ ਦੀ ਕਰ ਦਈਏ,
ਕਰਨੀ ਛੋਟ ਛਾਟ ਹੋਰ ਵਿੱਚ?
ਦੋ ਹਜ਼ਾਰ ਰੁਪਏ ਛੱਡ ਦਾਂਗੇ, ਅਠਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ ਜੀ।
ਅੱਛਾ, ਅੜਤਾਲੀ ਹਜ਼ਾਰ ਦੀ।
ਹਾਂਜੀ,
ਬਾਕੀ ਇਹ ਆ ਵੀ ਕੱਦ ਕਾਠ ਪੱਖੋਂ ਚੰਗੀ ਜਵਾਨ ਹੈ।
ਭਾਵੇਂ ਦੋਵਾਂ ਬੰਨੇ ਥੱਲੇ ਬਹਿ ਗਏ,
ਜਿਤਨਾ ਮਰਜੀ ਕੋਈ ਚੋਵੇ ਵੀਰ ਜੀ ਇਹਨੂੰ।
ਬਸ ਇਹ ਆ ਵੀ ਚਲੋ ਕਿਸੇ ਵੀਰ ਨੇ ਤੇ ਸਿੰਗ ਨਹੀਂ ਦਗਾਏ, ਜੇ ਸਿੰਗ ਦਗਾਏ ਹੁੰਦੇ ਤੇ ਫਿਰ ਰੇਟ ਦਾ ਫਰਕ ਪੈ ਜਾਣਾ ਇਹਦਾ।
ਸਿੰਘ ਨਹੀਂ ਦਿਖਾਏ ਵੀਰ ਜੀ, ਸਿੰਘ ਸਿੰਘਾਂ ਤੋਂ ਮਾਰ ਖਾ ਗਈ ਥੋੜੀ, ਹੈ ਠੰਡੀ ਧੀਰੀ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਜੇ,
ਇਹਦਾ ਪਹਿਲਾ ਸੂਆ ਜੀ ਵੀਰ ਜੀ, ਇਹ ਮੂੰਹ ਚਾਰ ਦੰਦ ਜੇ।
ਇਹਦਾ ਪਹਿਲਾ ਸੂਆ ਜੀ। ਇਹ ਕਹਿੰਦੇ ਕਿ ਚੌਗੀ ਆ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਬਾਰਾਂ ਤੇਰਾਂ ਦਿਨ ਹੋ ਗਏ, ਉਹ ਇਹਦੇ ਮਗਰ ਵੱਛੀ ਜੇ ਵੀਰ ਜੀ ਇਹਦੇ।
ਆ ਆਰ ਸ਼ਹਿਰ ਵੱਛੀ ਜੀ ਇਹਦੇ ਮਗਰ, ਤੇ ਵੱਛੀ ਬੜੀ ਖੂਬਸੂਰਤ ਹੈ ਇਹਦੇ ਮਗਰ। ਜਿਹੜੇ ਕਿਸੇ ਵੀਰ ਨੇ ਵੱਛੀ ਤਿਆਰ ਕਰਨੀ ਆ, ਵੱਛੀ ਵੀ ਚੰਗੀ ਤਿਆਰ ਹੋਊਗੀ ਬਾਅਦ 'ਚ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ ਵੀਰ ਜੀ ਜਿਹੜਾ ਦੁੱਧ ਮਣਾ ਦੇਣਾ ਲੀਟਰ ਵਾਲਾ ਪੰਦਰਾਂ ਕਿਲੋ ਹੋਊਗਾ ਠੰਡਾ ਕਰਕੇ ਵੀਰ ਜੀ।
ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਇਹ ਦੁੱਧ ਵੀਰ ਜੀ ਕੋਈ ਦੋ ਚਾਰ ਕਿਲੋ ਹੋਰ ਵਾਧੂ ਜੇ ਕੋਈ ਵੀਰ ਭਰਾ ਸੇਵਾ ਕਰੂਗਾ। ਬਾਕੀ ਥਣ ਖਾਓ ਵੀਰ ਜੀ ਬੈਠ ਦੇ
ਥਣ ਜਿਹੜਾ ਬੜਾ ਕਮਾਲ ਦਾ ਲੱਗਾ, ਥੋੜੀ ਕਰਿਓ ਗਾਂਹ ਪਿਛਾਂਹ ਕਰਿਓ ਇਹਨੂੰ। ਹਾਂ ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਚੰਗੀਆਂ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਹੋਰ
ਹੈ ਵੀਰ ਜੀ ਠੰਡੀ ਧੀਰੀ, ਕੋਈ ਜਿਤਨਾ ਮਰਜੀ ਵੀਰ ਭਰਾ ਇਹਨੂੰ ਬਵੇ ਚੋਵੇ।
ਠੀਕ ਹੈ ਜੀ। ਬਾਕੀ ਇਹ ਆ ਵੀ ਚਲੋ ਆਪ ਵੀ ਵੈੜ ਸੋਹਣੀ ਆ ਤੇ ਮਗਰ ਵੱਛੀ ਵੀ ਚੰਗੀ ਆ। ਲੈ ਜਾ ਵੀਰ ਜੀ, ਬਿਲਕੁਲ ਬੂਹੇ ਲਾਗੋਂ ਘੁਮਾ ਲਿਆ। ਤੇ ਬਿਲਕੁਲ ਫਿਕਸ ਜਿਹੇ ਹਵਾਨੇ ਦੀ ਆ ਤੇ ਬੋਡੀ ਦੀ ਸ਼ਾਈਨ ਵੀ ਚੰਗੀ ਆ।
ਆਈਆਂ ਵੀਰ ਜੀ ਘਰ ਤੋਂ ਥੋੜੀਆਂ ਜਿਹੀਆਂ ਡਰਦੀਆਂ ਡਰਦੀਆਂ ਜੀਆਂ।
ਠੀਕ ਆ।
ਹਾਂਜੀ, ਇਹਦੇ ਕੋਲ ਪੱਕਾ ਜਿਹੜਾ ਮਨਾ ਦੇਣਾ ਵੀਰ ਜੀ, ਭਾਵੇਂ ਕੋਈ ਦੋ ਚਾਰ ਡੰਗ ਚੋਵੇ ਮੇਰੇ ਘਰੇ ਆਣ ਕੇ।
ਤੇ ਇਹਦੇ ਕੋਲ ਹੁਣ ਪੰਦਰਾਂ ਲੀਟਰ ਚਵਾ ਦੋਗੇ ਬਿਲਕੁਲ? ਤੇ ਸੂਆ ਪਹਿਲਾ ਹੀ ਹੈ ਨਾ?
ਸੂਆ ਪਹਿਲਾ ਵੀਰ ਜੀ ਇਹ ਸਾਡੇ।
ਤੇ ਮੁੱਲ ਫਿਰ ਇਹਦਾ
ਮੁੱਲ ਇਹ ਵੀ ਦੇ ਦਈਏ ਪਚਵੰਜਾ ਦੀ,
ਕਰ ਦੋ ਕੋਈ ਛੋਟ ਛਾਟ।
ਪੰਜਾਹ ਦੀ,
ਪੰਜਾਹ ਦੀ ਦੇਣੀ ਆ ਕਿ ਹਜ਼ਾਰ ਦਾ?
ਸੇਮ ਹੀ ਕਰਦੀ ਹੈ ਵੀਰ ਜੀ। ਕੁਛ ਢਾਲੀ ਦੀ ਇਹ ਲੈ ਜੇ, ਭਾਵੇਂ ਉਹ ਕੋ ਲੈ ਜੇ, ਕੋਈ ਵੀਰ ਭਰਾ ਲੈਣ ਵਾਲਾ ਫੋਨ ਲਾਵੇ, ਇਹ ਤੇ ਛੋੜ ਕਰਾਂਗੇ ਆਪਣੀ ਮਰਜ਼ੀ ਨਾਲ ਵੀਰ ਜੀ।
ਅੱਛਾ ਠੀਕ ਹੈ ਜੀ, ਠੀਕ ਆ, ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗੱਬਨ ਜੇ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਗੱਭਣ ਜੇ ਵੀਰ ਜੀ, ਇਹ ਦੁੱਧ ਵੀਰ ਜੀ ਕੋ ਵੀਹ ਕਿਲੋ ਪਾ ਜੂਗੀ ਵੱਛੀ।
ਠੀਕ ਆ।
ਹਾਂਜੀ,
ਤੋਰ ਦੋ ਫਿਰ ਇਹਨੂੰ। ਹੈਗੀ ਇਹ ਕਰੋਸ ਚ ਆ, ਚੰਗੀ ਸਾਂਭੀ ਸੁੰਭੀ ਆ, ਭਾਰੀ ਹੈ ਜਿਹੜੀ।
ਪਹਿਲਾ ਸੂਆ ਇਹ ਵੀ ਵੱਛੀ।
ਸੂਆ ਕਿੰਨਵਾਂ ਸੂਣਾ ਇਹਨੇ?
ਸੂਆ ਨੇ ਪਹਿਲਾ ਸੂਣਾ ਵੀਰ ਜੀ ਐਤਕੀ।
ਇਹਨੇ ਵੀ ਪਹਿਲਾ ਸੂਆ ਹੀ ਸੂਣਾ। ਅੱਜ ਜ਼ਿਆਦਾਤਰ ਪਹਿਲਣਾ ਹੀ ਆ ਲਗਭਗ।
ਠੰਡੀ ਤੇਰੀ ਇਹ ਵੀ ਵੀਰ ਜੀ।
ਚੰਗੀ ਸਾਂਭੀ ਸੁੰਭੀ ਆ ਤੇ ਇਹ ਵੀ ਚੰਗੀ ਭਰਨੀ ਆ ਥੱਲੇ।
ਇਹ ਬਾਕੀ ਥਾਣ ਵੇਖੋ ਇਹਦੇ,
ਢਿੱਲਾ ਢੁੱਲਾ ਹਵਾਨੇ ਚੰਗੀਆਂ ਪਾਉਂਦੀ ਆ। ਆਹ ਥਣ ਤੇ ਦੇਖ ਸਕਦੇ ਜੀ।
ਇਹ ਮੂੰਹ ਵਿੱਚ ਛਿੱਗੀ ਜੇ ਪਿਓ ਛੇ ਦੰਦ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਇਹ ਪਝੱਤਰ ਦੀ ਦੇ ਦਈਏ।
ਕਰ ਦਿਓ ਛੋਟ ਛਾਟ ਹੋਰ।
ਜਿਹੜੀ ਦੇਣੀ ਵੀਰ ਜੀ ਹੈ ਗੱਭਣ ਜੇ ਤਿਆਰ ਹੁੰਦੀ ਤੇ ਫਿਰ ਇਹਦਾ ਮੁੱਲ ਅੱਸੀ ਪਚਾਸੀ, ਜਿਹੜੀ ਦੇਣੀ ਸੱਤਰ ਹਜ਼ਾਰ ਦੀ ਬੈਠ ਦੇਵਾਂਗੇ।
ਹਾਂਜੀ ਹਾਂਜੀ। ਅੱਛਾ, ਸੱਤਰ ਹਜ਼ਾਰ ਦੀ, ਠੀਕ ਹੈ।
ਹਾਂਜੀ,
ਬਾਕੀ ਚਲੋ ਮੌਕੇ ਤੇ ਹੋਰ ਕਰਦਾ।
ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਜੇ ਕੋਈ ਵੀਰ ਭਰਾ ਆਊਗਾ।
ਫੋਨ ਲਾਵੇ ਕੋਈ, ਚਲੋ ਮੁੱਲ ਤੇ ਸਾਰੇ ਵੀਰਾਂ ਨੇ ਕਰਨਾ ਹੀ ਹੁੰਦਾ, ਕੋਈ ਵੀਰ ਫੋਨ ਲਾਵੇ, ਮਾਨ ਤਾਨ ਜ਼ਰੂਰ ਮੌਕੇ ਤੇ ਜਿਹੜਾ ਹੋ ਜਾਊਗਾ।
ਫੋਨ ਲਾਵੇ ਕੋਈ ਮੋੜਦੇ ਨਹੀਂ ਅੱਜ। ਕੋਈ ਵਹਿੜਾਂ ਵੇਖ ਕੇ ਫੋਨ ਲਾਵੇ, ਜੇ ਦੁੱਧ ਘੱਟ ਹੋਵੇ ਤਾਂ ਵੈੜ ਸਾਡੀ, ਭਾਵੇਂ ਕੋਈ ਚਾਰ ਡੰਗ ਚ ਹੋਵੇ ਸਾਡੇ ਘਰੇ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਆ ਜਿਹੜੀਆਂ ਰਹਿ ਗਈਆਂ ਅੰਦਰ, ਇਹ ਵੀ ਦਿਖਾ ਦਈਏ। ਇਹਦਾ ਸੂਆ?
ਇਹਦਾ ਸੂਆ ਪਹਿਲਾ, ਮੂੰਹ ਪਿਓਰ ਚਾਰ ਦੰਦ ਵੱਛੀ।
ਅੱਛਾ, ਇਹ ਵੀ ਚਾਰ ਦੰਦ ਆ।
ਹਾਂਜੀ, ਇਹਨੂੰ ਨਾ ਥੋੜਾ ਬੱਚੇ ਨੇ ਮੂੰਹ ਲਾਤਾ, ਉਹਦੇ ਕਰਕੇ ਪਸਮ ਵੀ ਵੈੜ ਪੋਲੀ ਬੜੀ ਹੈ ਜੀ।
ਠੀਕ ਠੀਕ ਆ।
ਹਾਂਜੀ, ਕੱਦ ਕਾਠ ਪੂਰਾ ਵਾ ਜੀ, ਕੱਦ ਕਾਠ ਤੇ ਮੇਰੇ ਮੋਢੇ ਦੇ ਬਰਾਬਰ ਆਉਂਦੀ ਆ।
ਤੇ ਬਾਕੀ ਕੱਦ ਕਾਠ ਪੱਖੋਂ ਪੂਰੀਆਂ ਜਵਾਨ ਆ ਦੋਵੇਂ।
ਹਾਂ, ਇਹ ਕਿੱਥੇ ਵੜਦੀ ਆ,
ਥੋੜਾ ਡਰਦੀ ਡਰਦੀ ਜੀ ਆ। ਕਾਫੀ ਖੂਬਸੂਰਤ ਵੈੜ ਆ ਜਿਹੜੀ ਇਹ ਵੀ। ਹੌਲੀ ਹੌਲੀ ਲੈ ਜਾ, ਕੋਈ ਨਹੀਂ, ਰਹਿਣ ਦੋ ਰਹਿਣ ਦੋ,
ਉੱਥੇ ਰਹੀ ਖੁੱਲੀ ਵੀਰ ਜੀ, ਡਰਦੀ ਸਾਡੇ ਤੋਂ ਥੋੜਾ।
ਡਰਦੀ ਡਰਦੀ ਆ,
ਹਾਂ,
ਹੌਲੀ ਹੌਲੀ ਲੈ।
ਇੱਥੇ ਖੁੱਲੀ ਤੇ ਫੜ ਕੇ
ਸੂਆ ਇਹਦਾ ਪਹਿਲਾ ਹੀ ਆ ਤੇ ਮੂੰਹ ਜਿਹੜੀ ਚਾਰ ਦੰਦ ਦੱਸਦੇ।
ਇਹ ਕਿੱਧਰ ਕਰਦੀ ਜਾਨੀ।
ਤੇ ਬਾਕੀ ਅਜੇ ਆ ਮੈਲੇ ਮੂਲੇ ਤੇ ਦਈ ਆ, ਪਿੱਛੇ ਉਤਰਨ ਲਿਬੜੀ ਆ ਤੇ ਬਿਲਕੁਲ ਫਿਕਸ ਜਿਹਾ ਹਵਾਨਾ ਆ। ਕਿੰਨੇ ਦਿਨਾਂ ਦੀ ਸੂਈ ਵੀਰ ਜੀ?
ਇਹਨੂੰ ਅੱਜ ਵੀਰ ਜੀ ਕੋ ਦਸ ਦਿਨ ਹੋ ਗਏ ਸੂਈ ਨੂੰ, ਮੈਲਾ ਮਾਰਨਾ ਸਟਾਰਟ ਕੀਤਾ ਇਹਨੇ ਅਜੇ ਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਆ ਇਹ?
ਦੁੱਧ ਇਹਦੇ ਕੋਲ ਜਿਹੜਾ ਮੌਕੇ ਦੇ ਵਿੱਚ ਬਣਾ ਦੇਣਾ ਸਤਾਰਾਂ ਕਿਲੋ ਹੋਊਗਾ ਕੰਡੇ ਵਾਲਾ ਜੀ।
ਤਿਆਰ ਜਿਹੜਾ, ਤੇ ਇਹ ਕਿੰਨਾ ਕਰੀ ਜਾਊਗੀ?
ਇਹ ਦੁੱਧ ਵਿੱਚ ਵੀਹੋਂ ਬਾਹਰ ਜਾਊਗੀ ਵੱਛੀ।
ਅੱਛਾ,
ਆਹੋ ਭਾਈ, ਇਤਨਾ ਨਾ ਬੱਚਾ ਮੂੰਹ ਲਾ ਦਿੰਦਾ ਨਾ, ਤਾਂ ਕਰਕੇ ਵੈੜ ਪਸਮੀ ਹੈ।
ਠੀਕ ਆ।
ਹਾਂਜੀ,
ਆ ਚਿਹਰਾ ਕਰੀਏ ਇਹਦਾ ਤੁਹਾਨੂੰ ਦਿਖਾਈਏ ਲਾਗੇ ਤੋਂ। ਛੱਡ ਦੋ, ਕੋਈ ਨਹੀਂ ਵੀਰ ਜੀ, ਡਰਦੀ ਆ ਤੁਹਾਡੇ ਤੋਂ, ਰਹਿਣ ਦੋ, ਕੋਈ ਨਹੀਂ, ਸੱਟ ਲਵਾਊਗੀ। ਆਹ ਦੇਖ ਸਕਦੇ ਪਿਓਰ ਚਾਰ ਦੰਦ ਆ ਜਿਹੜੀ, ਚੋਗੀ ਦੇ ਅਜੇ ਦਈ ਆ ਬਰਾਬਰ ਕਰਨ। ਤੇ ਆਹ ਥਣ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਚੰਗੀ ਜਵਾਨ ਆ ਵੈੜ। ਬਾਕੀ ਅਗਲੇ ਸੂਏ ਨੂੰ ਹੋਰ ਇਹਨੇ ਕੱਦ ਕਰ ਜਾਣਾ ਹੈ। ਗਾਂ ਵੀ ਚਾਰ ਸੂਏ ਚੋਣ ਵਾਲੀ ਆ। ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ, ਨਾਲ ਸੋਹਣ ਪੁਣੇ ਦਾ, ਨਸਲ ਜਾਤ ਦਾ ਵੀ ਮੁੱਲ ਪੈਣਾ ਆ।
ਨਾਲ ਵੀ ਜੀ ਬਰੀਡ ਦਾ ਵੀ ਮੁੱਲ ਆ ਇਹਦਾ।
ਤੇ ਇਹਦਾ ਮੁੱਲ ਫਿਰ?
ਇਹ ਮੁੱਲ ਵੀ ਜੀ ਅਜੇ ਜੋੜਾ ਹੀ ਦੇਵਾਂਗੇ ਇਕੱਠਾ ਹੀ, ਅੱਜ ਜੋੜਾ ਹੀ ਛੱਡਣਾ, ਜਿਹੜਾ ਕੋਈ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਅੱਛਾ ਅੱਛਾ, ਠੀਕ ਆ। ਤੇ ਇਹਨਾਂ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੇ?
ਇਹਨੂੰ ਵੀ ਜੀ ਅੱਜ ਸੂਈ ਨੂੰ ਕੋ ਬਾਰਾਂ ਤੇਰਾਂ ਦਿਨ ਹੋ ਗਏ।
ਬਾਕੀ ਚੰਗੀ ਜਵਾਨ ਹੈ ਵੀ ਕੱਦ ਕਾਠ।
ਇਹਨੇ ਇਹਨੇ ਮੈਲਾ ਮਾਰਨਾ ਸਟਾਰਟ ਕੀਤਾ ਜਾਂ ਪੂਛ ਲਿਬੜੀ ਹੈ,
ਠੀਕ ਹੈ ਜੀ, ਬਿਲਕੁਲ ਫਿਕਸ ਜੇ ਬਹਾਨੇ ਦੀ ਹੈ।
ਤੇ ਬਾਕੀ ਇਹ ਵੀ ਫਿਕਸ ਬਹਾਨੇ ਦੀ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੈ?
ਇਹਦੇ ਕੋਲ ਦੁੱਧ ਵੀ ਜੀ ਜਿਹੜਾ ਬਣਾ ਦੇਣਾ ਅਠਾਰਾਂ ਕਿਲੋ ਹੋਊਗਾ ਕੰਡੇ ਵਾਲਾ, ਇਹ ਤੋਂ ਪਾਈਆ ਆਪਣਾ ਘਟੂਗਾ ਵੀ ਜੀ।
ਤਿਆਰ। ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਵੀ ਦੁੱਧ ਵੀ ਜੀ ਵੀਹ ਬਾਈ ਕਿਲੋ ਚਵਾਊਗੀ।
ਤੋਰ ਦੋ ਫਿਰ ਇਹਨੂੰ।
ਬਾਕੀ ਇਹ ਵੀ ਕੱਦ ਕਾਠ ਪੱਖੋਂ ਜਵਾਨ ਆ।
ਬਾਕੀ ਵੀਰ ਜੀ ਇੱਕ ਹੋਰ ਗੱਲ, ਇਹਦਾ ਨਾ ਰਾਤ ਦਾ ਬੱਚਾ ਗਿਆ ਮਰ।
ਇਹਦਾ ਬੱਚਾ ਮਰ ਗਿਆ ਜੇ, ਆਹ ਬੱਚਾ ਜੀ ਜਿਹੜਾ ਇਹਦਾ,
ਹਾਂਜੀ, ਬਾਕੀ ਸੂਈ ਦੀ ਵੀਡੀਓ ਹੈਗੀ ਸਾਡੀ।
ਤੇ ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤਾਂ।
ਬਾਕੀ ਹੈ ਵੀ ਵੀਰ ਜੀ ਠੰਡੀ ਧੀਰੀ।
ਠੀਕ ਹੈ ਜੀ। ਫਿਰ ਮੁੱਲ ਫਿਰ ਇਹਦਾ
ਮੁੱਲ ਜੋੜਾ ਦੇ ਦਈਏ ਇੱਕ ਸੱਤਰ ਦਾ,
ਕਰ ਦਈਏ ਮਾਨਤਾ ਨਾ,
ਕਰਾ ਲਓ ਖੁੱਲਾ ਹੀ ਹੈ।
ਆਪ ਹੀ ਕਰਦਾ ਫਿਰ। ਇੱਕ ਸੱਤਰ ਤੇ ਜ਼ਿਆਦਾ ਜੇ ਨਾ।
ਇਹ ਜਿਹੜੀਆਂ ਦੇਣੀਆਂ ਹੀ ਆ ਨਾ ਵੀਰ ਜੀ, ਡੇਢ ਦਾ ਦੇ ਦਈਏ।
ਹਾਂਜੀ, ਨਹੀਂ ਇਹ ਵੀ ਜ਼ਿਆਦਾ ਜੇ,
ਇਹ ਜਿਹੜੀਆਂ ਦੇਣੀਆਂ ਇੱਕ ਚਾਲੀ ਤੇ ਛੋੜ ਕਰਾਂਗੇ ਆਪਣੀ ਮਰਜ਼ੀ ਨਾਲ ਵੀਰ ਜੀ।
ਪੰਜ ਹਜ਼ਾਰ ਹੀ ਛੋੜ ਕਰ ਦੋ ਫਿਰ,
ਦੇ ਦਾਂਗੇ ਵੀਰ ਜੀ ਇੱਕ ਪੈਂਤੀ ਦੇ ਦਾਂਗੇ ਅੱਜ ਇੱਕ ਪੈਂਤੀ ਦੀਆਂ ਦੇ ਦਾਂਗੇ।
ਇੱਕ ਪੈਂਤੀ ਦਾ।
ਦੁੱਧ ਮੇਰੇ ਘਰੇ ਜੇ ਪਾਈਆ ਵੀ ਘੱਟ ਹੋਵੇ ਤਾਂ ਵੈੜਾਂ ਸਾਡੀਆਂ।
ਠੀਕ ਹੈ। ਅੱਛਾ,
ਹਾਂਜੀ, ਭਾਵੇਂ ਆਪਣੇ ਘਰੇ ਚਾਰ ਡੰਗ ਜਾ ਕੇ ਚੋ ਕੇ ਸਾਨੂੰ ਫੋਨ ਲਾ ਦੇ, ਮੈਲੇ ਤੇ ਵੈੜਾਂ ਚੱਲਣੀਆਂ ਜੀ ਵੀਰ ਜੀ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਇਹਨਾਂ ਦਾ ਨਾਲ ਨਸਲ ਜਾਤ ਦਾ ਮੁੱਲ ਵੀ ਆ, ਬਰੀਡ ਦਾ ਵੀ ਮੁੱਲ ਆ, ਇਕੱਲਾ ਦੁੱਧ ਦਾ ਮੁੱਲ ਨਹੀਂ ਆ।
ਨਾਲ ਬਰੀਡ ਦਾ ਨਸਲ ਦਾ ਵੀ ਮੁੱਲ ਪੈਣਾ ਵੀਰ ਜੀ ਨਾਲ।
ਤੇ ਬਾਕੀ ਚਲੋ ਕੋਈ ਵੀਰ ਆਪਣੀਆਂ ਪਸੰਦ ਕਰਕੇ
ਮੈਂ ਪਸੰਦ ਕਰਕੇ ਤਸੱਲੀ ਨਾਲ ਕੋਈ ਸਾਈ ਪਾ ਕੇ ਭਾਵੇਂ ਚਾਰ ਡੰਗ ਚਵਾਲੇ ਸਾਡੇ ਕੋਲ।
ਤੇ ਇੱਥੇ ਆਪਣੀਆਂ ਵੇਚ ਚਾਖ ਕੇ ਖੜੇ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।